ਇੱਕ ਲੜਕਾ ਹੈ ਜਿਹੜਾ ਐਦਾਂ ਚਾਹ ਪੀਂਦਾ ਹੈ, ਸਰੀਰ ਦੀ ਬਹੁਤ ਮਾੜੀ ਹਾਲਤ ਹੈ ਔਰ ਪਰਿਵਾਰ ਐਦਾਂ ਚੁੱਕ ਕੇ ਖੜਦਾ ਹੈ। ਉਹਨੂੰ ਵੀ ਆਪਾਂ ਬੁਲਾਉਣਾ ਹੈ ਤੇ ਕੈਪਟਨ ਸਾਹਿਬ ਨੂੰ ਦਿਖਾਉਣਾ ਹੈ। ਇਦਾਂ ਦੇ ਪਰਿਵਾਰਾਂ ਦੀ ਵੀ ਆਪਾਂ ਮਦਦ ਕਰਨੀ ਆ। ਇਹ ਪਰਿਵਾਰ ਆ ਗਿਆ। ਇਹ ਕੁੜੀ ਆ, ਇਹ ਕੁੜੀ, ਇਹਦੀਆਂ ਚਾਰ ਕੁੜੀਆਂ ਵਾ।
ਸਾਹਿਬ ਜੀ, ਆਹ ਲਓ ਪਾਣੀ।
ਦੋਵੇਂ ਜੀ ਆ, ਧਰਤੀ ਵੀ ਸਿੰਪਲ ਹੀ ਆ। ਸਾਡੇ ਕੈਂਪ ਤੇ ਸਾਡੇ ਕੈਪਟਨ ਗੁਰਧਿਆਨ ਸਿੰਘ ਕਰਨਾਲ ਤੋਂ, ਪਿੰਡ ਲਲਿਆਣੀ ਦੀ ਇਹ ਪੂਰੀ ਟੀਮ ਹੈ, ਜਿਹਦੇ ਵਿੱਚ ਸਾਡੇ ਸਰਪੰਚ ਸਾਹਿਬ ਸਤਿਕਾਰਯੋਗ, ਵੇਖੋ ਮਹਾਂਪੁਰਸ਼, ਇਹ ਪੂਰੀ ਮਹਾਂਪੁਰਸ਼ਾਂ ਦੀ ਟੀਮ ਨੇ ਇਲਾਕੇ 'ਚ ਸੇਵਾ ਕੀਤੀ, ਘਰ ਘਰ ਜਾ ਕੇ ਨੁਕਸਾਨੇ ਲੋਕਾਂ ਦੀ ਮਦਦ ਕੀਤੀ, ਜਿਹਦੇ ਵਿੱਚ ਹੁਣ ਇੱਥੇ ਚਾਰ ਬੇਟੀਆਂ ਨੂੰ ਇਹਨਾਂ ਨੇ 15-15 ਹਜ਼ਾਰ ਰੁਪਇਆ ਸ਼ਗਨ ਤੇ ਨਾਲ ਲੀੜਾ ਕੱਪੜਾ ਦੇ ਕੇ ਬੇਟੀਆਂ ਨੂੰ ਆਸ਼ੀਰਵਾਦ ਦਿੱਤਾ, ਜਿਹਦੇ ਵਿੱਚ ਸਾਡੇ ਬਾਬਾ ਪਰਮਜੀਤ ਸਿੰਘ ਜੋ ਪੂਰਨ ਤੌਰ ਤੇ ਇੱਥੇ ਕੈਸ਼ੀਅਰ ਦਾ ਯੋਗਦਾਨ ਨਿਭਾ ਰਹੇ ਸੀ। ਮੈਂ ਇਹਨਾਂ ਦਾ ਤਹਿ ਦਿਲ ਸੇ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਇਹ ਵੈਟਰਨ ਦੇ ਸਾਡੇ ਹਰਿਆਣੇ ਦੇ ਵਾਈਸ ਚੇਅਰਮੈਨ ਹਨ ਪੂਰੇ ਹਰਿਆਣੇ ਦੀ ਟੀਮ ਦੇ, ਤੇ ਜਿੱਥੇ ਤੱਕ ਇਹਨਾਂ ਨੇ ਇਹ ਸੇਵਾ ਕਰ ਦਿੱਤੀ ਆ, ਮੈਂ ਅਪੀਲ ਕਰਦਾ ਇਹਨਾਂ ਨੂੰ ਕਿ ਇਹ ਹੁਣ ਇੱਥੋਂ ਚਾਲੇ ਪਾਉਣਗੇ ਕਰਨਾਲ ਨੂੰ, ਤੇ ਇਹਨਾਂ ਨੂੰ ਜਿੰਨੀ ਵੀ ਸੇਵਾ ਯੋਗ ਇਹਨਾਂ ਨੇ ਕੀਤੀ ਆ, ਇਹ ਦੋ ਲਫ਼ਜ਼ ਕਹਿਣਗੇ ਵੀ ਇਹਨਾਂ ਨੇ ਗਰਾਊਂਡ ਤੇ ਆ ਕੇ ਲੋਕ punjab ਦੇ ਵਾਸੀਆਂ ਦਾ, ਅੰਮ੍ਰਿਤਸਰ ਦੇ ਇਹਨਾਂ ਲੋਕਾਂ ਦਾ, ਹੜ੍ਹ ਪੀੜਤਾਂ ਦਾ ਦਰਦ ਸਮਝਿਆ ਤੇ ਇਹਨਾਂ ਨੂੰ ਕਿੱਦਾਂ ਲੱਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੁਣ ਗਰਾਊਂਡ ਲੈਵਲ ਤੇ ਆਏ ਹੋ ਤੁਸੀਂ, ਆਉਣ ਵਾਲੇ ਸਮੇਂ 'ਚ ਸਾਡੇ ਭੈਣ ਭਰਾਵਾਂ ਦੀਆਂ ਕੀ ਮੁਸ਼ਕਲਾਂ ਜਾਪੀਆਂ, ਇੱਥੇ ਹੋ ਕੇ ਵੀ ਆਏ ਜਿੱਥੋਂ ਤੱਕ ਹੜ੍ਹਾਂ ਨੇ ਨੁਕਸਾਨ ਕੀਤਾ?
ਦੇਖੋ ਜੀ, ਗਰਾਊਂਡ ਲੈਵਲ ਤੇ ਅਸੀਂ ਗਏ ਆਂ, ਹਰ ਘਰ ਦੇ ਵਿੱਚ ਗਏ ਆਂ, ਹਰ ਪਿੰਡ ਦੇ ਵਿੱਚ ਗਏ ਆਂ ਤਕਰੀਬਨ। ਤੇ ਜਿਹੜੇ ਜ਼ਿਮੀਂਦਾਰ ਨੇ, ਜ਼ਿਮੀਂਦਾਰਾਂ ਦਾ ਫਸਲਾਂ ਦਾ ਤਾਂ ਬਿਲਕੁਲ ਨੁਕਸਾਨ ਹੋ ਚੁੱਕਾ ਹੈ, ਕੁਛ ਨਹੀਂ ਬਚਿਆ। ਕਈਆਂ ਦੇ 20-20 ਕਿੱਲੇ, 10-10 ਕਿੱਲੇ, 5-5 ਕਿੱਲੇ ਅਸੀਂ ਦੇਖ ਕੇ ਆਏ, ਨੁਕਸਾਨ ਕਰਕੇ ਆਏ। ਤੇ ਗ੍ਰਾਮ ਪੰਚਾਇਤ ਲਲਿਆਣੀ ਤੋਂ, ਹਰਿਆਣਾ ਸਟੇਟ ਤੋਂ, ਡਿਸਟ੍ਰਿਕਟ ਕਰਨਾਲ ਦੇ ਗ੍ਰਾਮ ਪੰਚਾਇਤ ਲਲਿਆਣੀ ਤੋਂ ਇਹ ਸੰਗਤ ਆਈ ਹੈ। ਬਾਬਾ ਜੀ ਸਰਪੰਚ ਤੇ ਪ੍ਰਧਾਨ ਆਏ ਨੇ ਮੇਰੇ ਨਾਲ, ਠੀਕ ਹੈ। ਜਿੰਨੀ ਸੇਵਾ ਹੋ ਸਕੀ ਹੈ ਇੱਥੇ ਚਾਰ ਬੇਟੀਆਂ ਦੀਆਂ ਸ਼ਾਦੀਆਂ ਵਾਸਤੇ 21-21 ਹਜ਼ਾਰ ਰੁਪਇਆ ਦੋਹਾਂ ਦੇ ਔਰ ਦੋਹਾਂ ਦੇ 15-15 ਹਜ਼ਾਰ ਰੁਪਇਆ ਔਰ ਨਾਲ ਕੱਪੜੇ ਜਿਹੜੇ ਲਲਿਆਣੀ ਸੰਗਤ ਨੇ ਦਿੱਤੇ ਨੇ, ਉਹ ਇਹਨਾਂ ਨੂੰ ਪ੍ਰੋਵਾਈਡ ਕੀਤੇ ਨੇ। ਤੇ ਜਿਹੜੇ ਜ਼ਿਮੀਂਦਾਰ ਨੇ, ਉਹਨਾਂ ਨੂੰ 10-10 ਹਜ਼ਾਰ ਰੁਪਇਆ ਅਸੀਂ ਦੇ ਕੇ ਆਏ ਹਾਂ। ਬਾਕੀ ਜਿਹੜੇ ਬਿਮਾਰ ਨੇ, ਉਹਨਾਂ ਨੂੰ ਵੀ 10-10 ਹਜ਼ਾਰ ਰੁਪਇਆ ਦੇ ਕੇ ਆਏ ਹਾਂ। ਕੁਛ ਜਿਨ੍ਹਾਂ ਦੇ ਘਰ ਡਿੱਗੇ, ਉਹਨਾਂ ਨੂੰ ਵੀ 10-10 ਹਜ਼ਾਰ ਰੁਪਇਆ ਦੇ ਕੇ ਆਏ ਹਾਂ। ਤਕਰੀਬਨ ਕਾਫੀ ਸੇਵਾ ਕਰਕੇ ਆਈ ਹੈ ਲਲਿਆਣੀ ਦੀ ਸੰਗਤ। ਤੇ ਕਾਫੀ ਮੁਸ਼ਕਲਾਤਾਂ ਨੇ ਇੱਥੇ। ਲੋਕ ਨੇ ਜਿਹੜੇ ਆਪਣੇ ਮੂੰਹ ਤੋਂ ਤਾਂ ਨਹੀਂ ਕਹਿੰਦੇ ਆ, ਪਰ ਅਸੀਂ ਜਿਹੜੇ ਹਾਲਾਤ ਦੇਖੇ ਨੇ, ਉਹਦੇ ਮੁਤਾਬਿਕ ਕਾਫੀ ਨੁਕਸਾਨ ਹੋਇਆ ਹੈ। ਔਰ ਮੈਂ ਅਪੀਲ ਕਰਨਾ ਚਾਹੁੰਦਾ ਵਾਂ, ਜਿੱਥੇ ਵੀ ਦੇਸ਼ ਵਾਸੀ ਬੈਠੇ ਨੇ, punjab ਦਾ ਜਿੰਨਾ ਨੁਕਸਾਨ ਹੋਇਆ ਹੈ, ਤੇ ਸੇਵਾ ਕਰਨ 'ਚ ਯੋਗਦਾਨ ਦੇਣ। ਠੀਕ ਹੈ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਭਾਰਤ ਤੋਂ ਕਿਤੇ ਵੀ ਸੇਵਾ ਲੈ ਕੇ ਆਉਣੀ, ਸਾਡੇ ਕੈਂਪ ਤੇ ਆਓ। ਤੇ ਜਿੱਦਾਂ ਲਲਿਆਣੀ ਦੀ ਸੰਗਤ, ਬਾਬਾ ਜੀ ਤੇ ਕੈਪਟਨ ਸਾਹਿਬ ਨੇ ਡੋਰ ਟੂ ਡੋਰ ਸੇਵਾ ਕੀਤੀ, ਇਸੇ ਸੇਵਾ ਨੂੰ ਕਰਾਉਣ ਦੇ ਵਿੱਚ ਯੋਗਦਾਨ ਪਾਉਣਗੇ ਸੂਬੇਦਾਰ ਸਰਵਰ ਅਲੀ ਸਾਹਿਬ ਤੇ ਕੈਪਟਨ ਅੰਗਰੇਜ਼ ਸਾਹਿਬ, ਰਣਜੀਤ ਸਾਹਿਬ ਤੇ ਚੇਅਰਮੈਨ ਬਖਸ਼ੀਸ਼ ਸਿੰਘ।
ਇਹ ਸਾਰੇ ਇਹਨਾਂ ਦਾ ਯੋਗਦਾਨ ਪਾ ਕੇ ਡੋਰ ਟੂ ਡੋਰ ਸੇਵਾਵਾਂ ਨਿਭਾ ਰਹੇ।
ਤੇ ਜਿਹੜੇ ਬਾਬਾ ਜੀ ਇੱਥੇ ਨਹੀਂ ਪਹੁੰਚ ਸਕਦੇ ਸੇਵਾ ਲੈ ਕੇ, NRI ਭਰਾ ਆ ਜਿਵੇਂ, ਤੁਸੀਂ ਆਪਣਾ ਨੰਬਰ ਦੇ ਦਿਓ, ਤੁਹਾਡੇ ਨਾਲ ਉਹ ਕੰਟੈਕਟ ਕਰ ਸਕਣ, ਕਿਉਂਕਿ ਜਿਹੜੇ ਲੋਕਲ ਆ ਤੇ ਦੂਰੋਂ ਨੇੜੇ ਉਹ ਤਾਂ ਪਹੁੰਚ ਜਾਣਗੇ, ਜਿਹੜੇ ਭਰਾ ਵਿਦੇਸ਼ਾਂ 'ਚ ਬੈਠੇ ਆ, ਉਹ ਕਿਵੇਂ ਸੇਵਾ ਭੇਜਣ? ਆਪਦਾ ਮੋਬਾਈਲ ਨੰਬਰ ਦੱਸ ਦਿਓ।
ਮੇਰਾ ਨੰਬਰ ਹੈ 9765689358।
ਸਕਰੀਨ ਤੇ ਚੱਲੀ ਜਾ ਰਿਹਾ।
ਜੋ ਵੀ ਸੇਵਾ ਦੇਣੀ ਚਾਹੁੰਦਾ ਹੈ, ਸਾਡੇ ਨਾਲ ਕੰਟੈਕਟ ਕਰੇ। ਉਹਦੀ ਸੇਵਾ ਜਿੱਦਾਂ ਦੀ ਉਹਦੀ ਉੱਥੇ ਬੈਠੇ ਦੀ ਸੋਚ ਹੋਊਗੀ, ਉਸੇ ਜਗ੍ਹਾ ਜਾਏਗੀ, ਵਿਅਰਥ ਨਹੀਂ ਜਾਏਗੀ, ਲੋੜਵੰਦ ਤੱਕ ਜਾਏਗੀ। ਉਹ ਲੋੜਵੰਦ ਕਿੱਥੋਂ ਦਾ ਵੀ, ਕਈ ਘਰਾਂ 'ਚ ਅਸੀਂ ਵੇਖਿਆ ਜਿਹੜੇ ਇੱਥੇ ਪਿੰਡਾਂ 'ਚ ਡਿੱਗੇ ਆ, ਬਾਹਰ ਪਾਣੀ ਗਿਆ, ਪਰ ਆਮ ਲੋਕ, ਲੋਕਲ ਲੋਕ ਉਹਨਾਂ ਦੇ ਲਾਗੇ ਦੇ, ਉਹਨਾਂ ਦੇ ਜੈਲਸੀ ਕਰ ਜਾਂਦੇ ਵੀ ਇਹਨਾਂ ਦੇ ਨਹੀਂ ਡਿੱਗਿਆ। ਜਿਹਦਾ ਵੀ ਘਰ ਬਾਰ ਡਿੱਗਿਆ, ਜਿਹੜਾ ਵੀ ਲੋੜਵੰਦ, ਉਹਨਾਂ ਦੀ ਮਦਦ ਕਰਾਂਗੇ। ਹੁਣ ਇੱਕ ਲੜਕਾ ਹੈ ਜਿਹੜਾ ਐਦਾਂ ਚਾਹ ਪੀਂਦਾ ਹੈ, ਸਰੀਰ ਦੀ ਬਹੁਤ ਮਾੜੀ ਹਾਲਤ ਹੈ ਔਰ ਪਰਿਵਾਰ ਐਦਾਂ ਚੁੱਕ ਕੇ ਖੜਦਾ ਹੈ। ਉਹਨੂੰ ਵੀ ਆਪਾਂ ਬੁਲਾਉਣਾ ਹੈ ਤੇ ਕੈਪਟਨ ਸਾਹਿਬ ਨੂੰ ਦਿਖਾਉਣਾ ਹੈ। ਇਦਾਂ ਦੇ ਪਰਿਵਾਰਾਂ ਦੀ ਵੀ ਆਪਾਂ ਮਦਦ ਕਰਨੀ ਆ। ਜੋ ਸਾਡੇ ਚੇਅਰਮੈਨ ਸਾਹਿਬ ਹਰਿਆਣਾ ਨੇ ਮਦਦ ਕੀਤੀ ਤੇ ਪੂਰੀ ਟੀਮ ਨੇ, ਅਸੀਂ ਇਹਨਾਂ ਦੇ ਬਹੁਤ ਰਿਣੀ ਆ।
ਰਿਣੀ ਆ।
ਤੇ ਧੰਨਵਾਦ ਕਰਾਂਗੇ ਵੀ ਇਦਾਂ ਦੀਆਂ ਟੀਮਾਂ ਆਉਣ ਤੇ ਇਹ ਜਿਹੜੇ ਲੋਕਾਂ ਦੇ ਨੁਕਸਾਨ ਹੋ ਗਏ, ਇਹਨਾਂ ਦਾ ਦਰਦ ਸਮਝਣ। ਵਾਹਿਗੁਰੂ ਜੀ ਕਾ ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।